ਫੇਰਿਆਂ ਮੌਕੇ ਗੁੱਸੇ ਵਿੱਚ ਆਇਆ ਪੰਡਤ, ਮੁੰਡੇ ਦੇ ਭਰਾ ਦੇ ਵਗਾਹ ਕੇ ਮਾਰੀ ਫੁੱਲਾਂ ਵਾਲੀ ਪਲੇਟ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਹਰ ਕੋਈ ਖੁਸ਼ ਹੁੰਦਾ ਏ, ਪਰ ਹੁਣ ਇੱਕ ਵਿਆਹ ਵਿੱਚ ਹੋਇਆ ਵੱਖਰਾ ਹੀ ਕਾਂਡ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡਾ ਕੁੜੀ ਦੇ ਵਿਆਹ ਦੇ ਫੇਰੇ ਹੋ ਰਹੇ ਨੇ, ਪਰ ਜਿਵੇਂ ਹੀ ਮੁੰਡਾ ਕੁੜੀ ਆਪਣਾ ਅਖੀਰਲਾ ਫੇਰਾ ਲੈਣ ਲੱਗਦੇ ਨੇ ਤਾਂ ਮੁੰਡੇ ਦੇ ਭਰਾ ਅਤੇ ਯਾਰ ਦੋਸਤ ਅਖੀਰਲੇ ਫੇਰੇ ਤੇ ਉਹਨਾਂ ਉੱਪਰ ਫੁੱਲ ਸੁੱਟਣ ਲੱਗ ਜਾਂਦੇ ਨੇ। ਉਹਨਾਂ ਦੇ ਫੁੱਲ ਸਿੱਟਣ ਦੇ ਤਰੀਕੇ ਨੂੰ ਦੇਖ ਕੇ ਪੰਡਤ ਬਹੁਤ ਹੀ ਗੁੱਸੇ ਹੋ ਜਾਂਦਾ ਏ। ਦਰਅਸਲ ਉਹਨਾਂ ਦਾ ਫੁੱਲ ਸਿੱਟਣ ਦਾ ਤਰੀਕਾ ਇਸ ਤਰ੍ਹਾਂ ਦਾ ਹੁੰਦਾ ਏ ਜਿਵੇਂ ਕੋਈ ਇੱਕ ਦੂਜੇ ਦੇ ਇੱਟਾਂ ਰੋੜੇ ਮਾਰ ਰਿਹਾ ਹੋਵੇ, ਜਿਸ ਨੂੰ ਦੇਖ ਪੰਡਤ ਨੂੰ ਇੰਨਾ ਗੁੱਸਾ ਚੜ੍ਹਦਾ ਹੈ ਕਿ ਪੰਡਤ ਆਪਣੇ ਹੱਥ ਵਿੱਚ ਫੜਿਆ ਫੁੱਲਾਂ ਵਾਲਾ ਥਾਲ ਵਿਆਹ ਵਾਲੇ ਮੁੰਡੇ ਦੇ ਭਰਾ ਦੇ ਜ਼ੋਰ ਨਾਲ ਮਾਰਦਾ ਏ, ਜਿਸ ਤੋਂ ਬਾਅਦ ਸਾਰੇ ਹੀ ਚੁੱਪਚਾਪ ਹੋ ਜਾਂਦੇ ਨੇ ਤੇ ਮੁੰਡਾ ਕੁੜੀ ਵੀ ਹੈਰਾਨ ਹੋ ਜਾਂਦੇ ਨੇ। ਜਦੋਂ ਮੁੰਡਾ ਪੁੱਛਦਾ ਹੈ ਤਾਂ ਪੰਡਤ ਕਹਿੰਦਾ ਹੈ ਕਿ ਵਿਆਹ ਕੋਈ ਹਾਸਾ ਮਜ਼ਾਕ ਨਹੀਂ, ਇੱਕ ਪਵਿੱਤਰ ਰਿਸ਼ਤਾ ਹੁੰਦਾ ਏ। ਇਸ ਤਰ੍ਹਾਂ ਦੀਆਂ ਗਲਤ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ, ਸ਼ਗਨਾਂ ਦੀ ਵੀ ਕੋਈ ਆਪਣੀ ਮਰਿਆਦਾ ਹੁੰਦੀ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟ।